ਤੇਰੇ ਤੋਂ ਸਟਾਰਟ ਕਰਦਾ ਮੈਂ ਪਹਿਲਾਂ ਆਪਦਾ ਬਲੌਗ ਜ਼ਿੰਦਗੀ ਦਾ, ਮੈਂ ਤੇਰੇ ਤੋਂ ਸਟਾਰਟ ਕਰਦਾ ਕਾਲੂ। ਹਾਂ, ਜੇ ਫੇਲ ਹੋ ਗਿਆ ਇਹ 'ਚ ਤੇਰਾ ਪੂਰਾ ਯੋਗਦਾਨ ਹੋਊਗਾ,
ਆਹ ਲਾ ਦੀ।
ਤੇਰਾ ਪੂਰਾ ਹਿੱਸਾ ਹੋਊ। ਜੇ ਮੈਂ ਫੇਲ, ਜੇ ਮੇਰਾ ਬਲੌਗ ਫੇਲ ਹੋ ਗਿਆ ਇਹ 'ਚ ਤੇਰਾ ਪੂਰਾ ਹਿੱਸਾ ਹੋਊਗਾ, ਪੂਰਾ ਯੋਗਦਾਨ ਪਾਏਗਾ ਤੂੰ।
ਓਏ ਆਹ ਓਏ ਆਹ ਓਏ ਆਹ ਇਹਨਾਂ ਦਾ ਕੱਪੜਾ
ਇਹਦੇ ਨਾਲ ਤਾਂ ਬਾਲ ਸਾਫ਼ ਕਰਦੇ ਹੁੰਦੇ ਆ। ਚੱਲ ਕੋਈ ਨਾ, ਲਾ ਦੇ ਅੱਗ ਯਾਰ, ਓਏ ਲਾ ਦੇ, ਕੁਛ ਨਹੀਂ ਹੁੰਦਾ ਹੈਗਾ। ਅੱਜ ਤੋਂ ਬਾਅਦ ਬਸ ਸਮਾਪਤੀ ਹੈ ਕੰਮ ਦੀ।
ਸਮਾਪਤੀ।
ਲਾ ਦੇ, ਲਾ ਦੇ, ਲੈ ਲਾ ਵਾਹਿਗੁਰੂ ਦਾ ਨਾਂ।
ਵਾਹਿਗੁਰੂ।
ਠੰਡ ਬਹੁਤ ਆ, ਦਸੰਬਰ ਦਾ ਆਖਰੀ ਦਿਨ ਆ, ਕੱਲ ਨੂੰ ਨਵਾਂ ਸਾਲ ਸ਼ੁਰੂ ਹੋ ਜਾਣਾ।
ਕੱਲ ਨੂੰ ਨਵਾਂ ਸਾਲ ਚੜਨਾ ਕਹਿੰਦੇ। ਇਹਨਾਂ ਤੂੰ
ਉਹ ਤੋੜ ਦੇ, ਤੋੜ ਲਾ ਯਾਰ,
ਮੇਰੀ ਕਾ ਬਣਾਉਣਾ।
ਤੂੰ ਹੀ ਪਾਵਾਂਗੇ ਫਿਰ ਤੋੜੀ।
ਛੱਡ ਜਾ ਉੱਪਰ ਤੇਰੇ ਕੰਡੇ ਨੇ ਤੇ
ਚੰਗਾ ਚੰਗਾ ਤੋੜ ਲਾ, ਕੋਈ ਨਾ, ਕੰਡਿਆਂ ਨੂੰ ਕੀ ਹੁੰਦਾ ਯਾਰ ਕਾਲੂ।
ਉਹ ਟੁੱਟਦੀ ਨੀ ਚੀੜੀ ਇਹ।
ਚੀੜੀ ਚੂੜੀ ਕੋਈ ਗੱਲ ਨਹੀਂ, ਚੀੜੀ ਨੂੰ ਭੈਣ ਦੇ ਤੂੰ ਚੀੜੀ ਚੀੜੀਆਂ ਚੀਜ਼ਾਂ ਨਹੀਂ ਛੱਡਦਾ, ਐਡਾ ਲਵੇਲਾ ਬੰਦਾ ਹੈਗਾ ਤੂੰ।
ਓਏ ਕੁਛ ਚੀਜ਼ ਲੈਣਾ ਭਰਾ ਤੋੜਨ ਵਾਸਤੇ, ਕੰਡੇ ਦੇਖ ਲੈ।
ਘਰੋਂ ਉੱਠ ਕੇ ਤਾਂ ਆਇਆ ਹੁਣ, ਪਹਿਲਾਂ ਨਹੀਂ ਦਿੰਦਾ ਸੀ ਤੈਨੂੰ।
ਪਹਾੜੀ ਕਿੱਕਰ ਵਾਲੇ ਕੰਡੇ ਇਹ। ਹੁਣ ਤੋੜਾ ਕਿਹੜੇ ਸਾਹਮਣੇ ਇਹਨੂੰ ਮੈਂ ਅਹੀਂ ਲਾ ਦੇਣਾ ਅੱਗ, ਖੁੜਦੀ ਕੁਛ ਨਹੀਂ ਹੁੰਦਾ।
ਕੋਈ ਨਾ ਚੱਲ ਤੋੜ ਦੇ, ਤੋੜ ਦੇ। ਆਏਂ ਅੱਗ ਕਿਵੇਂ ਲੱਗੂ ਯਾਰ ਕਾਲੂ?
ਓਏ ਲੱਗ ਜੂਗੀ।
ਆਹ ਬੰਦੇ 'ਚ ਵੀ ਵਾਲੀਬਾਲ ਖੇਡਣ ਦੀ ਬੜੀ ਅੱਗ ਆ। ਹੋ ਆ ਗਿਆ ਤੜਕੀ, ਇੰਨੀ ਧੁੰਦ ਪੈਂਦੀ ਹੈਗੀ। ਓਏ ਆਇਆ ਨਹੀਂ ਹੋਰ ਕੋਈ? ਓਏ
ਵੀਡੀਓ ਕਾਲ ਕਰ ਰੱਖਿਆ ਕਿ ਸ਼ੂਟ ਲਏਗਾ? ਲੈ ਕੇ ਆਉਣਾਗਾ ਉਹ ਅੱਗ ਪਾਉਣਾ।
ਬਾਲਣ ਇਮਤਿਹਾਨ ਹੋ ਗਿਆ।
ਹੁਣ ਵਾਸਤੇ ਕਰਦੇ ਹੋਏ ਸਮਾਨ ਇਕੱਠਾ ਕਾਲੂ।
ਇਹਦਾ ਗਿੱਲਾ ਗਾ।
ਚੱਕ ਲਾ ਗਿੱਲਾ, ਕੁਛ ਨਹੀਂ ਹੁੰਦਾ ਇਹਨੂੰ। ਕੱਢ ਲਾ, ਕੱਢ ਲਾ, ਕੱਢ ਲਾ। ਦੇਖ ਕਿੰਨਾ ਕੁ। ਚੱਲ ਫਿਰ ਐਂ ਕਰਾਂ।
ਚੱਕ ਲੈ ਕਾਲੂ ਯਾਰ, ਤੂੰ ਹੀ ਪਾਵਾਂਗੇ, ਛੇਤੀ ਚੱਕ ਲੈ। ਚਾਹ ਪਿਆ ਦੇ, ਮੈਨੂੰ ਲੱਗਦਾ ਚਾਹ ਤੈਨੂੰ ਮੈਨੂੰ ਪਿਆਉਣੀ ਪੈਣੀ ਹੈ। ਜੇ ਭੈਣ ਚੋ ਐਡੀ ਵੱਡੀ ਕਾਲੂ ਕੀ ਦੁਕਾਨ ਆ, ਇੱਥੇ ਕਾਲੂ ਨੂੰ ਪੈਂਦੀ ਉਹ ਬਣਾ ਰੱਖਿਆ, ਇੱਥੇ ਕਾਲੂ ਨੂੰ ਭਈਆ ਬਣਾਤਾ ਤੂੰ
ਰੋਮ ਰੋਮ ਭਾਈਓ।
ਓਏ ਆਏਂ ਦੀ ਆਇਆ ਸਿੱਕਾ। ਓਏ ਆ ਲੈ ਕੇ ਆਉਣਾ ਯਾਰ, ਕ- ਆ, ਕੀ ਇਹ ਫੂਸ ਬਰਾਲ ਜਿਹਾ ਚੱਕਣਾ ਰੋ। ਜਾ ਯਾਰ ਸੂਬੇ ਯਾਰ।
ਯਾਰ ਬੇਲਾਇਕਾ। ਉਹ ਸੱਟਕਾ ਤੋਂ ਆਇਆ, ਉਹਦਾ ਪਾਇਆ ਆਪਾਂ ਸਮਾਨ।
ਉਹ ਗਿੱਲੇ ਚ ਡੇਗਦਾ ਇਹਨੇ ਹਾਲੇ।
ਗਿੱਲੇ ਨਹੀਂ ਕੋਣ ਉਹ ਸੁੱਕੇ ਚ ਡਿੱਗਿਆ।
ਭੈਣ ਚੋਦਾ ਕੁੱਤੇ ਦਾ ਗੂਣਾ ਚੱਕ ਲਈ ਕਾਲੂ ਇੱਥੇ ਕਿਤੇ। ਆਹਾ ਓਏ
ਕਿੱਥੇ ਆ ਗੂੰ ਪੰਜ ਦਾ ਪੰਜ ਦਾ ਸਲਵਾਰ ਆ ਓਏ।
ਨਹੀਂ ਹੈਗਾ ਗੂੰ ਗੂੰ ਕੁਛ ਨਹੀਂ ਹੈਗਾ।
ਅੱਜ ਬੁੱਧੂ ਤੇਰੇ ਫਿਰਦੇ ਭਾਈ ਬਣਾਈ ਨੇ ਕਲਿੱਪ ਸਾਡੇ।
ਕਾਲੂ ਕਹਿੰਦਾ ਅਸੀਂ ਫੁੱਦੂ ਤੁਰੇ ਫਿਰਦੇ ਆ।
ਨੀ ਤੇ ਦੱਬੀ ਨਹੀਂ ਓਏ, ਤੇਰੇ ਲਾਓ ਲੈਟਰ ਇੱਥੇ ਰੱਖ।
ਉਹ ਪਹਿਲਾਂ ਘੋਸਲੇ ਨੂੰ ਅੱਗ ਤੇ ਲਾਓ।
ਘੋਸਲਾ ਨਹੀਂ ਓਏ, ਘੋਸਲਾ।
ਗਲਤ ਨਹੀਂ ਬੋਲਦੇ।
ਸ਼ਾਟ ਲਈ ਜਾਂਦਾ ਮੇਰਾ ਸੰਮੀ।
ਕਾਲੂ ਬਹਿ ਜਾਣਾ ਤੂੰ ਵੀ ਕੋਲੇ।
ਕਹਿੰਦਾ ਸੋਹਣੇ ਮੁੰਡਿਆਂ ਦਾ ਸ਼ਾਟ ਲੈਣਾ ਸੋਹਣੀਏ।
ਕਿਉਂ ਭਾਈ ਸ਼ਗਨ ਪਾਉਣਾ ਤੂੰ ਕੋਲ ਬੈਠ।
ਬਹਿ ਜਾ ਬਹਿ ਜਾ।
ਭਈਆ ਭਈਆ
ਬਹਿ ਬਹਿ ਜਾ, ਹਟ ਜਾ।
ਮੈਂ ਜਦੋਂ ਤੈਨੂੰ ਕੁੜੀ ਦੇ ਕੇ ਮਰਨਾ ਕਿਸੇ ਨੇ।
ਜਦ ਕਾਲੂ ਬਹਿ ਗਿਆ ਬੇਕੜਮਾ, ਉਹਦੀ ਅੱਗ ਲੱਗ ਗਈ। ਚੱਲ ਠੀਕ ਆ ਓਏ ਸੋਹਣੇ, ਤੇਰੇ ਕੱਤ ਫੂਕ ਦੂੰ ਲਿਆ ਦੂੰ।
ਅੱਗ ਲਾ- ਪੂਰੀ ਘੈਂਟ ਆਉਂਦੀ ਆ ਤੇਰੀ ਫੋਟੋ। ਐ ਆਕੜ ਆਇਆ ਕਦੋਂ ਬੈਠਾਂਗਾ।
ਕੀ ਕਰਨ ਮਹਿੰਦੀਆਂ ਆ ਗਈਆਂ ਬਲੈਤੋਂ ਅੰਗਰੇਜ਼ ਵੱਡੀਆਂ।
ਕਾਲੂ ਲੱਗ ਜਾ ਲਵੇ ਤੂੰ ਵੀ ਤੂੰ ਵੀ ਦੇ।
ਲੱਗ ਜਾ ਲਵੇ ਸੋਹਣਿਆ।
ਕਾਲੂ ਤਾਂ ਸਾਡੇ ਲਵੇ ਲੱਗਦਾ ਹੀ ਨਹੀਂ ਹੈਗਾ।
ਲੈ।
ਇਹ ਦਿਖਾਤਾ ਹੁਣ।
ਕਾਲੀ ਵਾਲਾ ਆਉਣਾ ਸੂਬਿਆ ਯਾਰ।
ਓਏ ਚੱਲ ਪਿਆ ਯਾਰ ਤੇਰਾ।
ਤੂੰ ਆਗਾ
ਬ੍ਰਾਈਟਨੈਸ ਮੱਥੇ ਤੋਂ ਔਨ ਕਰਨੀ ਪਊ।
ਖੜ ਜਾ ਖੜ ਜਾ ਭੈਣ ਤੇਰੇ ਚੱਲਿਆ ਨੀ।
ਸੋਹਣੇ ਮੁੰਡਿਆਂ ਦਾ ਫਰਕ ਹੁੰਦਾ
ਕਾਲੂ ਦਾ ਬਾਲਾ ਸੋਹਣਾ, ਕਾਲੂ ਦਾ ਸਾਰਿਆਂ ਨਾਲੋਂ ਸੋਹਣਾ ਹੈਗਾ।
ਹੈਰੀ ਨੂੰ ਲੈ ਕੇ ਆਇਆ ਕਰ, ਹੈਰੀ ਨੂੰ ਲੈ ਕੇ ਆਇਆ ਕਰ।
ਹੈ। ਹਾਂ।
ਇਹ ਇਹ ਬਾਦਾ ਗਾਉਂਦੇ ਨੇ ਮਾਰੀ।
ਕਿਹੜਾ ਚਾਹੀਦਾ? ਕਿਹੜਾ
ਉਹ ਮੈਂ ਨਹੀਂ।
ਜਾਨਵਰ ਨਾ?
ਬਾਹਰ ਗਿਆ।
ਓਏ ਨਾ ਲਾਇਓ।
ਚੜੀ ਜਾਂਦਾ ਓਏ।